ਸੋਰਠ ਮਹੱਲਾ ਪਹਿਲਾ ਚੌਤੁਕੇ। ਮਾਈ ਬਾਪ ਕੋ ਬੇਟਾ ਨੀਕਾ, ਸਸੁਰੈ ਚਤੁਰ ਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤਿ ਭਾਈ। ਹੁਕਮ ਭਇਆ ਬਾਹਰ ਘਰ ਛੋਡਿਆ, ਖਿਨ ਮਹਿ ਭਈ ਪਰਾਈ। ਨਾਮ ਦਾਨ ਇਸਨਾਨ ਨ ਮਨਮੁਖ, ਤਿਤ ਤਨ ਧੂੜ ਧੁਮਾਈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 596 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਚਾਰ ਬੰਦਾਂ ਵਾਲਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਇਹ ਸ਼ਬਦ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਜੋ ਮਨੁੱਖ ਕਦੇ ਮਾਂ ਪਿਓ ਦਾ ਬੜਾ ਪਿਆਰਾ ਪੁੱਤਰ ਹੁੰਦਾ ਸੀ, ਸਹੁਰਿਆਂ ਦਾ ਬੜਾ ਸਿਆਣਾ ਜਵਾਈ ਹੁੰਦਾ ਸੀ, ਬੇਟੇ ਬੇਟੀਆਂ ਦਾ ਪਿਆਰਾ ਬਾਪ ਹੁੰਦਾ ਸੀ, ਭਰਾਵਾਂ ਦਾ ਬੜਾ ਸਨੇਹੀ ਭਰਾ ਹੁੰਦਾ ਸੀ, ਤੇ ਜਦੋਂ ਅਕਾਲ ਪੁਰਖ ਨੇ ਉਹਨੂੰ ਹੁਕਮ ਕਰ ਦਿੱਤਾ, ਉਸ ਦੀ ਮੌਤ ਹੋ ਗਈ, ਸਾਰਾ ਘਰ-ਬਾਰ ਉਹਨੇ ਛੱਡ ਦਿੱਤਾ ਤੇ ਸਭ ਕੁਝ ਉਹਦਾ ਧਨ ਮਾਲ ਪਰਾਇਆ ਹੋ ਗਿਆ, ਕਿਉਂਕਿ ਉਸ ਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਆਪਣੇ ਜੀਵਨ ਨੂੰ ਆਤਮਿਕ ਪਵਿੱਤਰ ਨਹੀਂ ਕੀਤਾ, ਮਨ ਪਿੱਛੇ ਤੁਰਦਾ ਰਿਹਾ, ਆਪਣੇ ਸਰੀਰ ਦੇ ਨਾਲ ਉਹ ਖੇਹ ਖੁਆਰੀ ਕਰਦਾ ਰਿਹਾ। ਮਨ ਮਾਨਿਆ ਨਾਮ ਸਖਾਈ, ਪਾਏ ਪਰਉ ਗੁਰ ਕੈ ਬਲਿਹਾਰੈ, ਜਿਨ ਸਾਚੀ ਬੂਝ ਬੁਝਾਈ। ਰਹਾਉ। ਜਦੋਂ ਗੁਰੂ ਦੇ ਹੁਕਮ ਨਾਲ, ਗੁਰੂ ਦੇ ਸ਼ਬਦ ਨਾਲ ਮਨ ਮੰਨ ਜਾਵੇ ਤੇ ਫਿਰ ਨਾਮ ਪਿਆਰਾ ਲੱਗਣ ਲੱਗ ਪੈਂਦਾ, ਗੁਰੂ ਪਿਆਰਾ ਲੱਗਣ ਲੱਗ ਪੈਂਦਾ ਹੈ। ਇਹੋ ਜਿਹੇ ਗੁਰੂ ਦੇ ਪੈਰੀਂ ਪੈ ਜਾਓ, ਹੁਕਮ ਮੰਨੋ, ਸਦਕੇ ਜਾਓ, ਬਲਿਹਾਰ ਜਾਓ, ਜਿਨ੍ਹੇ ਇੰਨੀ ਸੱਚੀ ਗੱਲ ਸਾਨੂੰ ਸਮਝਾ ਦਿੱਤੀ ਹੈ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ। ਮਾਇਆ ਮਗਨ ਐਨਸ ਮਗ ਜੋ ਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਮਨ ਪਿੱਛੇ ਤੁਰਨ ਵਾਲੇ ਨੇ ਦੁਨੀਆਦਾਰੀ ਦੇ ਨਾਲ, ਝੂਠਿਆਂ ਨਾਲ ਪ੍ਰੇਮ ਪਾਇਆ ਤੇ ਜਿਹੜੇ ਪਰਮੇਸ਼ਰ ਦੇ ਜਨ ਬਣ ਗਏ, ਉਹਨਾਂ ਨਾਲ ਝਗੜਾ ਹੀ ਕਰੀ ਜਾਂਦਾ। ਉਹ ਮਾਇਆ ਦਾ ਹੀ ਰਾਹ ਤੱਕਦਾ ਰਹਿੰਦਾ, ਹੋਰ ਆ ਜਾਏ, ਹੋਰ ਆ ਜਾਏ। ਉਹ ਕੁਰਾਹੇ ਪਿਆ ਰਹਿੰਦਾ, ਪਰਮੇਸ਼ਰ ਦਾ ਨਾਮ ਨਹੀਂ ਜਪਦਾ। ਇਹ ਜੋ ਮਾਇਆ ਦਾ ਪ੍ਰਭਾਵ ਹੈ, ਇਹ ਜ਼ਹਿਰ ਖਾ ਖਾ ਕੇ ਉਹ ਮਰ ਜਾਂਦਾ ਹੈ। ਗੰਧਣ ਵੈਣ ਰਤਾ ਹਿਤਕਾਰੀ, ਸਬਦੈ ਸੁਰਤ ਨ ਆਈ। ਰੰਗ ਨ ਰਾਤਾ ਰਸ ਨਹੀਂ ਬੇਧਿਆ, ਮਨਮੁਖ ਪਤ ਗਵਾਈ।
ਮਨਮੁਖ ਦੀ ਨਿਸ਼ਾਨੀ ਹੈ ਕਿ ਉਹ ਗੰਦੇ ਗੀਤਾਂ ਦੇ ਨਾਲ ਪਰਚਿਆ ਰਹਿੰਦਾ ਹੈ, ਗੰਦੇ ਗੀਤ ਗਾਉਂਦਾ ਰਹਿੰਦਾ ਹੈ। ਗੁਰੂ ਦੇ ਸ਼ਬਦ ਦੇ ਨਾਲ ਉਹਦਾ ਸੰਬੰਧ ਨਹੀਂ ਬਣਿਆ, ਉਹਦੇ ਵੱਲੇ, ਗੁਰੂ ਦੇ ਵੱਲੇ ਧਿਆਨ ਹੀ ਨਹੀਂ ਆਇਆ। ਉਹ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਨਹੀਂ ਗਿਆ, ਪਰਮੇਸ਼ਰ ਦੇ ਨਾਮ ਦਾ ਉਹਨੇ ਰਸ ਨਹੀਂ ਮਾਣਿਆ, ਮਨ ਨੂੰ ਪਰਮੇਸ਼ਰ ਦੇ ਨਾਮ ਨਾਲ ਪਰੋਇਆ ਹੀ ਨਹੀਂ ਹੈ। ਉਹ ਮਨ ਪਿੱਛੇ ਤੁਰਨ ਵਾਲੇ ਨੇ ਆਪਣੀ ਇੱਜ਼ਤ ਹੀ ਗਵਾ ਲਈ। ਸਾਧ ਸਭਾ ਮੈਂ ਸਹਿਜ ਨ ਚਾਖਿਆ, ਜਿਹਬਾ ਰਸ ਨਹੀਂ ਰਾਈ। ਮਨ ਤਨ ਧਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨਾ ਪਾਈ। ਮਨ ਪਿੱਛੇ ਤੁਰਨ ਵਾਲਾ ਕਿਤੇ ਸਾਧ ਸੰਗਤ ਵਿੱਚ ਵੀ ਬੈਠ ਜਾਵੇ, ਉਹਨੂੰ ਆਤਮਕ ਅਡੋਲਤਾ ਦਾ ਸਵਾਦ ਨਹੀਂ ਆਉਂਦਾ। ਉਹਦੀ ਜ਼ੁਬਾਨ ਨੇ ਪਰਮੇਸ਼ਰ ਦਾ ਰਸ ਹੀ ਨਹੀਂ ਚੱਖਿਆ, ਰਸ ਉਹਨੂੰ ਆਇਆ ਹੀ ਨਹੀਂ। ਉਹਨੇ ਆਪਣਾ ਮਨ, ਆਪਣਾ ਤਨ, ਸਰੀਰ, ਧਨ, ਇਹਨੂੰ ਹੀ ਪਿਆਰ ਕਰਦਾ ਰਿਹਾ, ਆਪਣਾ ਕਰਕੇ ਜਾਣ ਛੱਡਿਆ, ਪਰਮੇਸ਼ਰ ਦੇ ਦਵਾਰ ਦੀ ਉਹਨੂੰ ਖਬਰ ਹੀ ਨਹੀਂ ਪਈ। ਅੱਖੀਂ ਮੀਟ ਚੱਲਿਆ ਅੰਧਿਆਰਾ, ਘਰ ਦਰ ਦਿਸੈ ਨ ਭਾਈ। ਜਮ ਦਰ ਬਾਧਾ ਠੌਰ ਨ ਪਾਵੈ, ਆਪਣਾ ਕੀਆ ਕਮਾਈ। ਜਦੋਂ ਅੱਖਾਂ ਮੀਟੀਆਂ ਜਾਂਦੀਆਂ, ਉਹ ਹਨੇਰ ਹੀ ਹਨੇਰ ਦਿਸਣ ਲੱਗ ਪੈਂਦਾ, ਫਿਰ ਕੋਈ ਘਰ ਬੂਹਾ ਉਹਨੂੰ ਦਿਸਦਾ ਨਹੀਂ ਹੈ। ਜਮਾਂ ਦੇ ਦਰ ਦੇ ਉੱਤੇ ਜਾ ਕੇ, ਧਰਮਰਾਜ ਦੇ ਦਰ ਦੇ ਉੱਤੇ ਜਾ ਕੇ ਫਿਰ ਬੱਧਾ ਚੋਟਾਂ ਖਾਂਦਾ, ਉਹਨੂੰ ਬੰਨ੍ਹ ਕੇ ਕੁੱਟਿਆ ਜਾਂਦਾ, ਉਹ ਆਪਣੀਆਂ ਕੀਤੀਆਂ ਦੀ ਸਜ਼ਾ ਫਿਰ ਭੁਗਤਦਾ। ਨਦਰ ਕਰੇ ਤਾਂ ਅੱਖੀਂ ਵੇਖਾਂ, ਕਾਣਾ ਕਥਨ ਨ ਜਾਈ। ਕੰਨੀਂ ਸੁਣ ਸੁਣ ਸ਼ਬਦ ਸਾਲਾਹੀ, ਅੰਮ੍ਰਿਤ ਹਿਰਦੈ ਵਸਾਈ। ਜੇ ਪਰਮੇਸ਼ਰ ਦੀ ਨਜ਼ਰ ਦੇ ਪਾਤਰ ਬਣ ਜਾਓ ਤੇ ਆਪਣੀਆਂ ਅੱਖਾਂ ਦੇ ਨਾਲ ਪਰਮੇਸ਼ਰ ਦੇ ਦਰਸ਼ਨ ਕਰੋ। ਉਸ ਦੀ ਮਹਿਮਾ ਕਥਨ ਤੋਂ ਬਾਹਰ ਹੈ। ਪਰਮੇਸ਼ਰ ਦੇ ਸ਼ਬਦ ਨੂੰ ਕੰਨਾਂ ਨਾਲ ਸੁਣੋ, ਰਸਨਾ ਦੇ ਨਾਲ ਉਸ ਦੀ ਸਿਫਤ ਸਲਾਹ ਕਰੋ। ਆਤਮਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਜੋ ਨਾਮ ਹੈ, ਉਹਨੂੰ ਹਿਰਦੇ ਵਿੱਚ ਵਸਾ ਕੇ ਰੱਖੋ। ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੈ, ਸਚ ਨਾਮ ਵਡਿਆਈ। ਪਰਮੇਸ਼ਰ ਜੋ ਹੈ ਡਰ ਰਹਿਤ ਹੈ, ਆਕਾਰ ਰਹਿਤ ਹੈ, ਉਹ ਕਿਸੇ ਨਾਲ ਵੈਰ ਨਹੀਂ ਕਰਦਾ। ਉਸ ਦੀ ਜੋਤ ਪੂਰਨ ਰੂਪ ਵਿੱਚ ਸਾਰਿਆਂ ਭਵਨਾਂ ਦੇ ਵਿੱਚ ਸਮਾਈ ਹੋਈ ਹੈ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਤੋਂ ਬਗੈਰ ਇਹ ਭਰਮ ਭੁਲੇਖਾ ਜਾਣਾ ਨਹੀਂ, ਦੁੱਖ ਦਰਦ ਦੂਰ ਨਹੀਂ ਹੋਣੇ। ਸੱਚੇ ਨਾਮ ਨਾਲ ਜੁੜਿਆਂ ਉਸ ਦੇ ਦਰ ਦੇ ਉੱਤੇ ਸੋਭਾ ਪ੍ਰਾਪਤ ਹੋਵੇਗੀ। ਗੁਰੂ ਨੂੰ ਵੀ ਮੰਨੀਏ, ਗੁਰੂ ਦੀ ਵੀ ਮੰਨੀਏ। ਜਦੋਂ ਇਹ ਪੰਕਤੀ ਆਉਂਦੀ, ਅੱਖੀਂ ਮੀਟ ਚੱਲਿਆ ਅੰਧਿਆਰਾ, ਇਹੀ ਅਰਥ ਬਣਦੇ ਸੁਣਦੇ ਆਏ ਹਾਂ ਕਿ ਆਦਮੀ ਦੇ ਮਰ ਜਾਣ ਤੋਂ ਮਗਰੋਂ ਹਿਸਾਬ ਹੁੰਦਾ ਹੈ, ਉਹ ਜਮਾਂ ਦੇ ਦਰ ਤੇ ਉਹਨੂੰ ਕੁੱਟ ਪੈਂਦੀ ਹੈ। ਇਹ ਤਾਂ ਰਾਤ ਨੂੰ ਵੀ ਜਦੋਂ ਅੱਖਾਂ ਮੀਟੀਆਂ ਜਾਂਦੀਆਂ ਹਨ, ਕੁੱਟ ਤੇ ਗਲਤੀ ਕਰਨ ਵਾਲਿਆਂ ਨੂੰ ਰੋਜ਼ ਹੀ ਰਾਤ ਨੂੰ ਪੈਂਦੀ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਆਓ, ਜਦੋਂ ਅੱਖਾਂ ਮੀਟੀਏ, ਉਦੋਂ ਗੁਰੂ ਦੇ ਚਰਨਾਂ ਦੇ ਵਿੱਚ ਹੀ ਪਹੁੰਚ ਜਾਈਏ, ਗੁਰੂ ਦੇ ਦਰ ਤੇ ਹੀ ਪਹੁੰਚ ਜਾਈਏ। ਆਓ ਗੁਰਮੰਤਰ ਦਾ ਜਾਪ ਕਰੀਏ, ਸਮਝ ਲੱਗ ਜਾਵੇ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।